ਹੈਲੋ ਚਰਨੋ ਬੋਲਦੀ ਹੈ ਹਾਂ ਸਤਿ ਸ੍ਰੀ ਅਕਾਲ ਪਛਾਣ ਲਿਆ ਮੈਨੂੰ ਇਹ ਹਾਂ ਸੁਣ ਮਿਲਿਆ ਪਛਾਣ ਲਿਆ ਅੱਛਾ ਤੇਠ ਬੋਲਦਾ ਸੀਗਾ ਮੈਂ ਪੰਕਜ ਜਗਰਵਾਲ ਮੈਂ ਕਿਹੜੇ ਦਰਵਾਲ ਹਾਂ ਦਿੱਤੇ ਤੇ ਕਿਉਂ ਨਹੀਂ ਲੈਂਦਾ ਹੁੰਦਾ ਨਹੀਂ ਨਹੀਂ ਬਿਨਾਂ ਬਿਆਹ ਪਲੋਣਾ ਕਿਉਂ ਨਹੀਂ ਫੋਨ ਲਾਉਂਦਾ ਕਿਹੜੀ ਗੱਲ ਹੋਈ ਤਾਂ ਫੋਨ ਤਾਂ ਲਾਉਣੀ ਹੈ ਮੈਂ ਅੱਗ ਫੋਨ ਤੋੜ ਹੀ ਚੱਕਦੀ ਹੈ ਤੈਨੂੰ ਮੈਂ ਤੇਰੇ ਚਾਰ ਜੀ ਤੋਂ ਲਿਆਉਂਦਾ ਕਦੋਂ ਤੇ ਦੋ ਲਿਆਉਂਦਾ ਮੈਂ ਤੇ ਛਾਣ ਕਰਤੀ ਰਹਿ ਜਮੀ ਤੈਨੂੰ ਚੁੱਕਾਉਣੀ ਨਹੀਂ ਲਿਆਉਂਦਾ ਅੱਦੋਂ ਕੱਟ ਹੋਰ ਦਿੰਨਾ ਕੀ ਕਟ ਕੱਟਣ ਵਾਲੀ ਕਿਹੜੀ ਗੱਲ ਹੋਈ ਲੈ ਦੱਸ ਕੋਈ ਗਾਹਕ ਬੈਠਾ ਹੁੰਦਾ ਕੋਈ ਸੌਦਾ ਪੱਤਾ ਤੋਲੀ ਜਾਂਦਾ ਨਾ ਤਾਂ ਹੀ ਮੈਂ ਕੱਟ ਦਿੰਦਾ ਨਾ ਤੂੰ ਤੇ ਗੁੱਸਾ ਕਰ ਜਾਂਦੀ ਹੈ ਮੇਰੀ ਜਾਨ ਐ ਕਦੋਂ ਕਰਦੀ ਹੁੰਨੀ ਹੈ ਜੀ ਇੱਕ ਪਾਸੇ ਤੇ ਮੈਂ ਗਿਆਨ ਕਹਿੰਦਾ ਤੇ ਦੂਜੀ ਪਾਸੇ ਮੇਰੇ ਸਵਾਨ ਨੀ ਚੱਕਦਾ ਜਿਹੜੀਆਂ ਤੇ ਨਹੀਂ ਯਾਰੀਆਂ ਜੀ ਜਿੱਥੇ ਕੋਈ ਕਾ ਯਾਰੀ ਵਾਲੀ ਕਿਹੜੀ ਗੱਲ ਦੱਸ ਮੈਂ ਕਦੇ ਤੈਨੂੰ ਕੋਈ ਮਨਾ ਕੀਤਾ ਕਦੇ ਤੈਨੂੰ ਜਦੋਂ ਮਰਜੀ ਆ ਲੈ ਤੇਰੀ ਦੁਕਾਨ ਆ ਦੱਸ ਤੁਰਾਫ ਹੀ ਨਹੀਂ ਆਉਂਦੀ ਇੱਧਰ ਮੈਂ ਕਿਵੇਂ ਮਨਾ ਕਰ ਦਿਆਂਗਾ ਤੇ ਮੈਨੂੰ ਕਿਉਂ ਮੈਂ ਤਾਂ ਤੇਰੇ ਪਿੱਛੇ ਜਾਣ ਬਰਦੀ ਚੱਲਦੀ ਆਂ ਜੀ ਮੈਂ ਤਾਂ ਤੇਰੇ ਪਿੱਛੇ ਗਿਣ ਗਣ ਜਾਣ ਜਾਨੀ ਅੱਖਲ ਤੜਕੇ ਮੈਂ ਰੱਬ ਨੂੰ ਮੱਥਾ ਟੇਕਦੀ ਤੇਰੇ ਕਣੀ ਤੇਰੀ ਹੱਥੀ ਕਣੀ ਇਹ ਕਰਕੇ ਫੇਰ ਮੱਥਾ ਟੇਕਦੀ ਆਂ ਹਾਂ ਤੇ ਫਿਰ ਤੈਨੂੰ ਬਾਣੀ ਆ ਵੀ ਤਾਂ ਮਿਲੇਗਾ ਨਾ ਬਾਣੀ ਆ ਕਿਸ ਨੂੰ ਕਰਮ ਵਾਲੀ ਨੂੰ ਮਿਲਦਾ ਆ ਵੀ ਸੋਚਦਾ ਤੂੰ ਉਹ ਨੀ ਪਤੋਂ ਨਾ ਤੇਰੇ خاطر ਤੋਂ ਮੈਂ ਨਿਭਾਰਤ ਰੱਖੀ ਰਿਬਾਦੂ ਕਿਹੜੇ ਵਰਤ ਰੱਖ ਲੇ ਤੋ ਮੇਰੇ ਸੇ ਕਰਵਾ ਚੌਥ ਵਾਲੇ ਕਰਵਾ ਚੌਥ ਹੋਇਆ ਤੇਰੇ ਵਾਸਤੇ ਤੇ ਰੱਖਦੀ ਹੁੰਨੀ ਆ ਤੇ ਤੈਨੂੰ ਪਤਾ ਨਹੀਂ ਆ ਅੱਛਾ ਅੱਛਾ ਪਤਾ ਆ ਉਹ ਪਤਾ ਹੈ ਮੈਨੂੰ ਮੈਂ ਸਵਾਦ ਲੈਣਾ ਸਵਾਦ ਲੈ ਲੈਣ ਦੇ ਮੈਨੂੰ ਮਸਾ ਤੂੰ ਮੇਰਾ ਫੋਨ ਚੱਕਿਆ ਸਾਰਾ ਦਿਨ ਉਧਰ ਤੂੰ ਨਹੀਂ ਹੋਰੀ ਪਸਦੀ ਨਹੀਂ ਤੇ ਮੈਨੂੰ ਤਕੀਸੀ ਚੱਕਣ ਨੂੰ ਗੁੱਸੇ ਗੁੱਸੇ ਚੱਲਣਾ ਹੁੰਦਾ ਗੁੱਸੇ ਸੀਗੇ ਇੱਕ ਦਿਨ ਮੈਂ ਤੈਨੂੰ ਬੜਾ ਛੇਤੀ ਚੜ੍ਹਦੇ ਹੁੰਦਾ ਸੀ ਮੈਂ ਤੈਨੂੰ ਇੱਕ ਦਿਨ ਫੋਨ ਤੇ ਫੋਨ ਲਾਈ ਜਾਂਦਾ ਸੀ ਤੇ ਤੂੰ ਹੋਰੀ ਵੇਟਿੰਗ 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 ਤੇ ਉੱਦ ਮੜ ਕੇ ਮੈਂ ਤਾਂ ਹੀ ਗੁੱਸੇ ਹੋ ਗਿਆ ਸੀ ਤੇ ਨਾਲ ਜਿਹੜੀ ਗੱਲ ਕਰਦੀ ਸੀ ਕਿ ਰਿਸ਼ਤੇ ਕਰ ਨਾਲੇ ਹੁਣ ਤੂੰ ਸ਼ੱਕ ਦੇਣ ਕਰਨ ਲੱਗ ਗਿਆ ਮੇਰੇ ਤੇ ਕਿਤੇ ਕੋਈ ਜੱਟ ਜੁੱਟਨਾ ਤਾਂ ਨਹੀਂ ਕਰਨ ਲੱਗੀ ਬਾਣੀ ਨੂੰ ਛੱਡ ਕੇ ਨਹੀਂ ਆ ਤੇ ਕੀ ਨਹੀਂ ਮਾਰਦੀ ਹੈ ਨੇ ਨੂੰ ਇਹ ਮਾਰ ਦਿੱਤੀ ਇਹ ਕਿ ਚੱਦੀ ਕੀ ਇੱਕ ਵੀ ਜੱਟ ਮਾਰਦਾ ਬਿਠੂਈ ਤੂੰ ਨਹੀਂ ਠੂਈ ਮਾਰ ਦਿੱਤਾ ਹੂੰ ਇਹ ਤਾਂ ਤੂੰ ਨਹੀਂ ਹਲਿਆ ਕੋਈ ਸਾਗ ਦੇ ਨਾਲ ਨੇ ਉਹ ਕਿਤੇ ਦੀ ਲੈ ਕੇ ਗਾਣੀਆਂ ਨਾਲ ਹੁਣ ਤੇ ਜੱਟ ਦੀ ਕਿਰਪਾ ਦਈ ਉਹ ਵੱਲ ਹੈ ਨਹੀਂ ਮੇਰੇ ਕੋਲ ਕਿਧੋ ਗੱਲ ਤਾਂ ਨਹੀਂ ਲੱਡੂ ਖਾ ਲੈ ਬਾਣੀਂ ਦੇ ਤੇ ਕੰਨੇ ਚੁੱਪ ਲੈ ਜੱਟਾਂ ਦੇ ਬੋਲ ਇੱਕ ਤੇ ਲੱਡੂ ਮੇਰੇ ਖਾਈ ਜਾਂਦੀ ਹੋਵੇ ਜਿੰਨ ਕੰਨਾ ਜੱਟ ਦਾ ਚੁੱਪਦੀ ਹੋਵੇ ਕਿਤੇ ਤਾਂ ਮੇਰਾ ਤਰਦ ਨਹੀਂ ਲਾਉਂਦੀ ਗੰਨੀਆਂ ਨੇ ਦੇਹੋਰਾ ਗੰਨੇ ਦਾ ਸਾਰਾ ਗੰਨੇ ਵਰਗੇ ਤੇ ਗੰਨੇ ਦੇ ਇੱਥੇ ਗੋਲੀ ਨੇ ਮੁੱਠੀ ਸ਼ਕਰਮ ਕਿਉਂ ਨਾ ਮੇਰੇ ਮੂੰਹ ਪਰ ਗੰਨੇ ਤੋਂ ਨਹੀਂ ਮੇਰੀ ਗੱਲ ਸੁਣ ਨਾ ਇਹੋ ਜਿਹੀ ਗੱਲਾਂ ਨਾ ਕਰਿਆ ਕਰੀ ਤੂੰ ਨਹੀਂ ਮੇਰੀ ਗੱਲ ਸੁਣ ਜੀ ਗੰਨਾ ਗੰਨਾ ਹੁੰਦਾ ਤਾਂ ਹੀ ਤਾਂ ਲੱਡੂ ਦਾ ਮੁੱਲ ਪੈਂਦਾ ਹੈ ਨਿਕਲ ਲਾ ਗੰਨੇ ਨੂੰ ਗੰਨਾ ਹੀ ਨਾ ਹੋਵੇ ਤਾਂ ਲੱਡੂ ਬਾਣੀਆਂ ਦੇ ਲੱਡੂ ਨੂੰ ਕੌਣ ਪੁੱਛੇ ਯਾਹੀ ਹਾਂ ਹਾਂ ਹੰਦੂ ਦੱਸ ਕਿੱਥੇ ਫਿਰਦੀ ਐ ਅੱਜਕੱਲ੍ਹ ਤੋਂ ਨਰਮਨ ਨਰਮਨ ਚੋਂ ਨਹੀਂ ਗਈ ਕੇ ਰਹਿੰਦੇ ਮਰਨਾ ਤੋਂ ਜੇ ਮੈਂ ਮਾਰਦੀ ਤੂੰ ਹੀ ਅੱਛਾ ਤੇ ਤੈਨੂੰ ਹੀ ਮਾਰਨਦੀ ਲੋੜ ਨਹੀਂ ਚੱਲੂਗੀ ਹੂੰ ਹੂੰ ਇਹ ਕਾਫੀ ਕੁਛ ਹੈ ਨਾ ਜਿਵੇਂ ਜਤੇ ਚੰਗੀ ਤੂੰ ਤਾਂ ਗਾੜੀ ਸੋਹਣੀ ਆਂਗੀ ਜਿਵੇਂ ਤੇਰੇ ਵਰਗੀ ਹੈਂ ਜਿਵੇਂ ਜਿਤੇ ਕੋਈ ਜਿਹੜੇ ਚ ਹੀ ਹੈ ਨਹੀਂ ਲੱਗਣ ਲੱਗ ਰਹੇ ਹਾਂ ਦੀ ਜਾਨੀ ਅਜੇ ਤਾਂ ਐਡਾ ਲੱਗਦਾ ਚਾਹਤਾ ਤੇਰਾ ਪਤਾ ਨਹੀਂ ਬਤਾਉਂਗੇ ਕਿ ਤੂੰ ਮੈਂ ਸੋਚਾ ਇੱਥੇ ਮੇਰੀ ਜ਼ਿੰਦਗੀ ਜਿਸੋ ਪਾਇਆ ਸੀ ਮੈਂ ਆ ਵੀ ਨਹੀਂ ਇੱਥੇ ਜਮੜੀ ਥਾਲੀ ਕਾਉਂਦੀ ਫਿਰਾਂ ਕਿਤੇ ਤੈਨੂੰ ਲੋੜ ਹੀ ਨਹੀਂ ਤੈਨੂੰ ਲੋੜ ਕੇ ਮੈਨੂੰ ਤੇ ਇਹ ਸੀਗਾ ਵੀ ਤੂੰ ਕਿਤੇ ਉਹ ਛੋੜੇ ਬਾਹਰ ਮੋੜੇ ਮੈਂ ਮੇਰੀ ਗੱਲ ਤਾਂ ਸੁਣ ਲੈ ਤੂੰ ਐਵੇਂ ਮਰੀ ਜਣੀ ਜੀ ਪਕਾਈ ਗਈ ਮੈਂ ਸਕੂਟਰੀ ਲੈ ਕੇ ਛੋੜੇ ਬਾਹਰ ਮੋੜੇ ਤੇ ਟੱਪ ਛੋੜੇ ਬਾਹਰ ਮੋੜੇ ਟਰਾਲੀ ਖੜੀ ਸੀਗੀ ਚਗਾਰਿਆਂ ਵਾਲੀ ਮੈਂ ਕਿ ਤੂੰ ਤੂੰ ਜੱਟ ਦੇ ਟਰ ਖੇਤ ਛੋੜ ਕੇ ਕਿਤੇ ਤਾਂ ਹੀ ਮੈਂ ਤੈਨੂੰ ਫੋਨ ਲਾਇਆ ਚਲ ਨਾ ਤੇ ਬਿਨਾਂ ਦੱਛੇ ਜਾਉਂਗੀ ਤੇ ਇਹ ਜੀ ਗੱਲਾਂ ਕਰਕੇ ਤੇ ਆ ਮੈਂ ਕੀ ਹੈ ਤੂੰ ਭੁੱਲ ਗਿਆਵੇਂ ਬਾਣੀ ਨੂੰ ਤਾਂ ਹੀ ਮੈਂ ਜੱਟ ਵਾਲੀ ਗੱਲ ਕੀਤੀ ਇਹ ਵੀ ਨਹੀਂ ਮੇਰੀ ਗਿਆਨ ਜਿਹਦੇ ਨੇ ਗਿਆਉ ਕਿ ਕਿੰਨੇ ਕਿੰਨੇ ਪਤਾਸ ਹੈ ਜਿਹਦੇ ਨੇ ਗਿਆਨ ਨਹੀਂ ਇਹਦੇ ਨਾਲ ਮੈਂ ਤੁਹਾਨੂੰ ਕੋਈ ਨਿਕਲ ਕੇ ਦੱਸ ਤੀ ਜੀ ਤੁੰਤੇ ਵਾਲੀ ਗੱਲ ਜੀ ਹਰ ਇੱਕ ਦਾ ਲੀਕ ਤੇ ਮੈਂ ਹੂੰ ਨਹੀਂ ਇਹ ਤਾਂ ਗੱਲ ਹੈ ਅੱਛਾ ਤੈਨੂੰ ਜਾਣ ਦੀ ਲੋੜ ਨਹੀਂ ਕੀ ਤੈਨੂੰ ਇੱਕ ਮੈਂ ਤਨ ਗੱਲ ਸੁਣ ਤੈਨੂੰ ਮੈਂ ਉੱਥੇ ਬਾਜ਼ਾਰ ਚ ਨਾ ਉੱਥੇ ਦੁਕਾਨ ਕਰਾ ਦਊਂਗਾ ਤੁਹਾਨੂੰ ਮੈਂ

ਕੀ ਖਾਏਗੀ ਕਿਦਰ ਉਹ ਨਾ ਗਰੀਆਂ ਦਾ ਨਿੱਤਰਾ ਕੱਛਿਆ ਜੋ ਬਣਾਣਾ ਬਣਉਣ ਵਾਲੀ ਕੰਨ ਨਹੀਂ ਕੋਲ ਦੀ ਤੇ ਹੋਰ ਤਨੋਹੀ ਉਹ ਨਹੀਂ ਹਾਂ ਹਾਂ ਨਹੀਂ ਆਓ ਬੁੜੀਆਂ ਗਾਣੀ ਖੋਲੂਗਾ ਉਹ ਬੰਦਿਆਣੀ ਕੱਛਾਂ ਲੈਣ ਥੋੜੀ ਆਉਣਗੇ ਤੇਰੇ ਕੋਲੇ ਬੁੜੀਆਂ ਆਇਆ ਕਰੀਏ ਤੇਰੇ ਕੋਲ ਫਿਰ ਮੈਨੂੰ ਕਹਿਂਗਾ ਵੀ ਉਹ ਖੜਾ ਸੀ ਤੇ ਉਹ ਖੜਾ ਸੀ ਮੈਂ ਨਹੀਂ ਚਾਹੁੰਦੀ ਵੀ ਇੱਕ ਤੇ ਇੱਕ ਜੇ ਆਪਰੇ ਆਪਰੇ ਦੋਨੋਂ ਤੇ ਟੱਪ ਪਵੇ ਨਾ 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 ਉਹ ਨਹੀਂ ਬੰਦਾਗਾ ਤੇ ਚੱਲ ਗਏ ਫਿਰ ਅੱਜ ਬਾਜ਼ਾਰ ਨੂੰ ਮੈਂ ਜਾਂਦਾ ਸੀ ਸ਼ਹਿਰ ਨੂੰ ਮੈਂ ਕਿਹਾ ਚੱਲੇ ਉਹਨੇ ਮੈਂ ਕਿਹਾ ਚਰਨਾਂ ਨੂੰ ਪੁੱਛ ਲੈ ਚਲਦੀ ਹੈ ਤਾਂ ਲੈ ਆਂਗਾ ਮੈਂ ਮੈਂ ਜਿਆਣਾਗਾ ਮੈਂ ਗਿਆ ਲਿਓ ਹਾਂ ਮੈਂ ਜਿਆਣਾਗਾ ਤੇ ਮੈਂ ਇਸਲਾਮ ਕਰਕੇ ਆਉਣਾਗਾ ਅੱਛਾ ਕਿੱਥੇ ਆਣ ਗਣ ਮਸਜਿਦ ਆ ਕੇ ਗੁਰਦੁਆਰੇ ਚ ਚੋਰ ਮਾਰ ਮੈਂ ਉਹ ਚੱਕਰ ਲੱਡੀ ਤੇ ਖੜੀ ਹੋऊंगी ਕੈਂਚੇ ਠੀਕ ਹੈ ਕਿੰਚਾ ਕਿਤਾ ਹਾਂ ਇੱਕ ਉਹ ਜੂਰਾ ਵਾਲਾ ਪੀੜਾ ਹੋ ਗਿਆ ਅੱਛਾ ਉਹ ਡੱਬ ਵਾਲੀ ਤੋਂ ਜੋ ਪਰ ਇਦਨ ਉਹ ਜਗਮਾਲ ਵਾਲੇ ਮੋੜ ਤੇ ਹਾਂ ਠੀਕ ੜੀ ਨਹੀਂ ਜੀ ਬਸ ਠੀਕ ਹੈ ਮੈਂ ਆਉਣਾ ਤੂੰ ਫੋਨ ਕੱਟ ਹੁਣ ਜਿਆਦਾ ਨਾ ਬਸ ਬਾਅਦ ਕੀ ਆ ਕੇ ਕਰਾਂਗੇ ਪੁੱਤਾ ਥੱਲਾ ਜਿਹੜਾ ਕਰਨਾ ਹੈ ਹਾਂ ਜੀ ਸੱਚੀ ਨਾ ਇੱਥੇ ਅੱਗੀ ਉਹ ਗੀਲਾ ਤੁੰਮਿਆ ਨਹੀਂ ਮੈਂ ਹੈ ਕਿ ਲੋ ਬਕਰ ਤੇ ਹਾਂ ਜਨੇਜਾਰੇ ਬਣ ਗਈ ਹੈ ਜਰਾਤ ਨੂੰ ਬੇਟੂ ਖੁਸ਼ ਕਰਦੀ ਮੇਰੀ ਜਮਾਂ ਬਾਹਰ ਮਸਕੀ ਤੇ ਇਹ ਮਰ ਤਾਂ ਮਸਕੀ ਸੜਪੀ ਬਹੁਤ ਹੈ ਬਸ ਮਛਲੀ ਚ ਮੈਂ ਬਾਣੀ ਦਾ ਗੰਨਾ ਜਾਊਗਾ ਜੀ ਇਹ ਲੱਗੂ ਤੇ ਆ ਲੇਕਿਨ ਕੀ ਔੜ ਲੂਗੀ ਤੇ ਕਿੰਨੇ ਦਾ ਹੋਰ ਇੱਕ ਮੇਰੀ ਗੱਲ ਸੁਣੀ ਅੱਜ ਮਨ ਮਨ ਕੀ ਐ ਕਿਤੇ ਹੋਵੇ ਨਾ ਰੱਖ ਨੀ ਕਿਤੇ ਬਾਲਾਂ ਚ ਥੀ ਹੁੰਦੀ ਨਹੀਂ ਗਈ ਕਈ ਵਾਰੀ ਮੈਨੂੰ ਮੈਂ ਚਲੀ ਤਾ ਜੇ ਮੈਂ ਪਾਣੀ ਬੜ ਬਣੋ ਪਈਏ ਕਰੀ ਜਾਂਦੀ ਐ ਹਾਂ ਮਨ ਮਨ ਕੀ ਐ ਜੀ ਉਸੇ ਉਹ ਜਮੇ ਤੇ ਆਪੋ ਜਮੇ ਆਦੋ ਵੱਡ ਜਿਵੇਂ ਤੇ ਲਕਾਣੀ ਤੇ ਮੇਂ ਕੋਈ ਮਚਲੀ ਹੂੰ ਬਸ ਹੁਣ ਜਿਆਦੇ ਮੋੜ ਜਾਨੇ ਬਣਾਈ ਜਾਵੇਂ ਬਾਕੀ ਕੰਮ ਉੱਥੇ ਕਰਾਂਗੇ ਸ਼ਹਿਰ ਕਮਰਾ ਲੈ ਕੇ ਹੂੰ ਚਲ ਜੇ ਆ ਗਿਆ ਫਿਰ ਲੈ ਲੈ ਲਿਖ ਲੇ ਨਾ ਅੱਗੇ ਕਹਿੰਦੇ ਲਿਖ ਦੂਗਾ ਕਿ ਮੋਲ ਨਹੀਂ ਤੂੰ ਲਾਲ ਅੱਧਾ ਘੰਟਾ ਕੋਈ ਨਾ ਹਾਣੂ ਨੇ ਨਾਲ ਹੀ ਕਿਦੋਂ ਮੈਨੂੰ ਚੜ ਜਾਈ ਮੇਰੇ ਨਾਲ ਹੂੰ ਨਾ ਨਾ ਲਾਵਲਾਂ ਮੈਂ ਤਾਂ ਇਕੱਲੇ ਕਿੱਥੇ ਨਾ ਹਾਂ ਹੂੰ ਇਕੱਠੇ ਦੇ ਨਾ ਲਾਂਗੇ ਚਲ ਇਕੱਠੇ ਨਾ ਲਾਂਗੇ ਚਲਾ ਜਾ ਨਹੀਂ ਨਹੀਂ ਇਹ ਤੁਹਾਨੂੰ ਨਹੀਂ ਆ ਕੇ ਆਉਂਗੀ ਪਤਾ ਤਾਂ ਹੋਪੇ ਨਹੀਂ ਮੇਰਾ ਹੂੰ ਇਕੱਠੇ ਵੀ ਨਾ ਲਾਂਗੇ ਉੱਤੇ ਚਲ ਠੀਕ ਹੈ ਆਉਂਦੇ ਵੀ ਨਾ ਲਾਂਗੇ ਹਾਂ ਠੀਕ ਆ